delhi ਐਨਸੀਆਰ ਵਿੱਚ ਮੌਲੀਧਾਰ ਮੀਂਹ ਮਗਰੋਂ delhi ਵਿੱਚ ਕਈ ਥਾਵਾਂ ਉੱਤੇ ਪਾਣੀ ਭਰ ਜਾਣ ਕਾਰਨ ਲੋਕਾਂ ਨੂੰ ਵੱਡੀ ਪਰੇਸ਼ਾਨੀ ਖੜ੍ਹੀ ਹੋ ਗਈ ਹੈ। ਮੀਂਹ ਦੇ ਕਾਰਨ delhi ਦੇ ਵਿੱਚ ਲੰਮਾ ਜਾਮ ਲੱਗ ਗਿਆ ਹੈ, ਸੜਕਾਂ ਨਦੀਆਂ ਬਣ ਗਈਆਂ ਹਨ, ਸ਼ਹਿਰ ਦੇ ਕਈ ਹਿੱਸੇ ਪਾਣੀ ਦੇ ਨਾਲ ਭਰ ਗਏ। ਤਾਂ ਉੱਥੇ ਹੀ ਰਾਜਧਾਨੀ ਵਿੱਚ ਮੌਲੀਧਾਰ ਮੀਂਹ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹਰਸਿਮਰਤ ਕੌਰ ਬਾਦਲ ਨੇ ਇੱਕ delhi ਦੇ ਵਿੱਚ ਮੀਂਹ ਨੂੰ ਬੁਰਾ ਸੁਪਨਾ ਦੱਸਿਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਐਕਸ ਅਕਾਊਂਟ ਉੱਤੇ ਇੱਕ ਟ੍ਰੈਫਿਕ ਦਾ video ਸਾਂਝਾ ਕੀਤਾ ਹੈ। ਉਹਨਾਂ ਨੇ ਲਿਖਿਆ, delhi ਦੇ ਟ੍ਰੈਫਿਕ ਦੇ ਵਿੱਚ ਫਸੀ ਐਬੂਲੈਂਸ ਨੂੰ ਵੇਖ ਕੇ ਨਿਰਾਸ਼ਾ ਹੋਈ। ਐਬੂਲੈਂਸ ਵਿੱਚ ਹਰ ਸਕਿੰਟ ਮਾਇਨੇ ਰੱਖਦਾ ਹੈ। ਮੀਂਹ ਅਤੇ delhi ਇੱਕ ਡਰਾਉਣਾ ਸੁਪਨਾ। ਮੈਂ ਸੰਸਦ ਤੋਂ ਸ਼ਾਮ ਸਾਢੇ ਛੇ ਵਜੇ ਨਿਕਲੀ, ਛੇ ਘੰਟੇ ਬੀਤ ਗਏ ਅਤੇ ਮੈਂ ਸੜਕ ਉੱਤੇ ਫਸੀ ਰਹੀ। ਆਵਾਜਾਈ ਠੱਪ ਹੈ, ਲੋਕਾਂ ਦੀਆਂ ਕਾਰਾਂ ਦਾ ਈਂਧਨ ਖਤਮ ਹੋ ਗਿਆ ਅਤੇ ਛੋਟੇ ਬੱਚੇ ਕਾਰਾਂ ਦੇ ਵਿੱਚ ਫਸੇ ਰਹੇ। ਇਹ ਸੱਚਮੁੱਚ ਇੱਕ ਡਰਾਵਨਾ ਸੁਪਨਾ ਹੈ। ਮੀਂਹ ਮਗਰੋਂ ਰਾਸ਼ਟਰੀ ਰਾਜਧਾਨੀ ਦੇ ਕਈ ਹਿੱਸਿਆਂ ਦੇ ਵਿੱਚ ਪਾਣੀ ਭਰਿਆ ਵੇਖਿਆ ਗਿਆ। ਸ਼ਹਿਰ ਦੇ ਕਈ ਹਿੱਸੇ ਪਾਣੀ ਨਾਲ ਭਰ ਗਏ। ਤੇਜ਼ ਮੀਂਹ ਮਗਰੋਂ delhi ਦਰਿਆ ਦੇ ਵਿੱਚ ਤਬਦੀਲ ਹੋ ਗਈ। ਥਾਂ-ਥਾਂ ਉੱਤੇ ਪਾਣੀ ਭਰਨ ਕਾਰਨ ਟ੍ਰੈਫਿਕ ਜਾਮ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਦੀ ਆਗੂ ਹਰਸਿਮਰਤ ਕੌਰ ਬਾਦਲ ਨੇ delhi ਦੇ ਮੀਂਹ ਦੇ ਨੂੰ ਇੱਕ ਬੁਰਾ ਸੁਪਨਾ ਦੱਸਿਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਐਕਸ ਅਕਾਊਂਟ ਉੱਤੇ ਇੱਕ ਟ੍ਰੈਫਿਕ ਦਾ video ਸਾਂਝਾ ਕੀਤਾ। ਉਹਨਾਂ ਨੇ ਲਿਖਿਆ ਕਿ delhi ਦੇ ਟ੍ਰੈਫਿਕ ਦੇ ਵਿੱਚ ਫਸੀ ਐਬੂਲੈਂਸ ਨੂੰ ਵੇਖ ਕੇ ਨਿਰਾਸ਼ਾ ਹੋਈ ਹੈ। delhi ਐਨਸੀਆਰ ਵਿੱਚ ਮੌਲੀਧਾਰ ਮੀਂਹ ਮਗਰੋਂ delhi ਵਿੱਚ ਕਈ ਥਾਵਾਂ ਉੱਤੇ ਪਾਣੀ ਭਰ ਜਾਣ ਕਾਰਨ ਲੋਕਾਂ ਨੂੰ ਵੱਡੀ ਪਰੇਸ਼ਾਨੀ ਖੜ੍ਹੀ ਹੋ ਗਈ ਹੈ। ਮੀਂਹ ਦੇ ਕਾਰਨ delhi ਦੇ ਵਿੱਚ ਲੰਮਾ ਜਾਮ ਲੱਗ ਗਿਆ ਹੈ, ਸੜਕਾਂ ਨਦੀਆਂ ਬਣ ਗਈਆਂ ਹਨ, ਸ਼ਹਿਰ ਦੇ ਕਈ ਹਿੱਸੇ ਪਾਣੀ ਦੇ ਨਾਲ ਭਰ ਗਏ। ਤਾਂ ਉੱਥੇ ਹੀ ਰਾਜਧਾਨੀ ਵਿੱਚ ਮੌਲੀਧਾਰ ਮੀਂਹ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹਰਸਿਮਰਤ ਕੌਰ ਬਾਦਲ ਨੇ ਇੱਕ delhi ਦੇ ਵਿੱਚ ਮੀਂਹ ਨੂੰ ਬੁਰਾ ਸੁਪਨਾ ਦੱਸਿਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਐਕਸ ਅਕਾਊਂਟ ਉੱਤੇ ਇੱਕ ਟ੍ਰੈਫਿਕ ਦਾ video ਸਾਂਝਾ ਕੀਤਾ ਹੈ। ਉਹਨਾਂ ਨੇ ਲਿਖਿਆ, delhi ਦੇ ਟ੍ਰੈਫਿਕ ਦੇ ਵਿੱਚ ਫਸੀ ਐਬੂਲੈਂਸ ਨੂੰ ਵੇਖ ਕੇ ਨਿਰਾਸ਼ਾ ਹੋਈ। ਐਬੂਲੈਂਸ ਵਿੱਚ ਹਰ ਸਕਿੰਟ ਮਾਇਨੇ ਰੱਖਦਾ ਹੈ। ਮੀਂਹ ਅਤੇ delhi ਇੱਕ ਡਰਾਉਣਾ ਸੁਪਨਾ। ਮੈਂ ਸੰਸਦ ਤੋਂ ਸ਼ਾਮ ਸਾਢੇ ਛੇ ਵਜੇ ਨਿਕਲੀ, ਛੇ ਘੰਟੇ ਬੀਤ ਗਏ ਅਤੇ ਮੈਂ ਸੜਕ ਉੱਤੇ ਫਸੀ ਰਹੀ। ਆਵਾਜਾਈ ਠੱਪ ਹੈ, ਲੋਕਾਂ ਦੀਆਂ ਕਾਰਾਂ ਦਾ ਈਂਧਨ ਖਤਮ ਹੋ ਗਿਆ ਅਤੇ ਛੋਟੇ ਬੱਚੇ ਕਾਰਾਂ ਦੇ ਵਿੱਚ ਫਸੇ ਰਹੇ। ਇਹ ਸੱਚਮੁੱਚ ਇੱਕ ਡਰਾਵਨਾ ਸੁਪਨਾ ਹੈ। ਮੀਂਹ ਮਗਰੋਂ ਰਾਸ਼ਟਰੀ ਰਾਜਧਾਨੀ ਦੇ ਕਈ ਹਿੱਸਿਆਂ ਦੇ ਵਿੱਚ ਪਾਣੀ ਭਰਿਆ ਵੇਖਿਆ ਗਿਆ। ਸ਼ਹਿਰ ਦੇ ਕਈ ਹਿੱਸੇ ਪਾਣੀ ਨਾਲ ਭਰ ਗਏ। ਤੇਜ਼ ਮੀਂਹ ਮਗਰੋਂ delhi ਦਰਿਆ ਦੇ ਵਿੱਚ ਤਬਦੀਲ ਹੋ ਗਈ। ਥਾਂ-ਥਾਂ ਉੱਤੇ ਪਾਣੀ ਭਰਨ ਕਾਰਨ ਟ੍ਰੈਫਿਕ ਜਾਮ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਦੀ ਆਗੂ ਹਰਸਿਮਰਤ ਕੌਰ ਬਾਦਲ ਨੇ delhi ਦੇ ਮੀਂਹ ਦੇ ਨੂੰ ਇੱਕ ਬੁਰਾ ਸੁਪਨਾ ਦੱਸਿਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਐਕਸ ਅਕਾਊਂਟ ਉੱਤੇ ਇੱਕ ਟ੍ਰੈਫਿਕ ਦਾ video ਸਾਂਝਾ ਕੀਤਾ। ਉਹਨਾਂ ਨੇ ਲਿਖਿਆ ਕਿ delhi ਦੇ ਟ੍ਰੈਫਿਕ ਦੇ ਵਿੱਚ ਫਸੀ ਐਬੂਲੈਂਸ ਨੂੰ ਵੇਖ ਕੇ ਨਿਰਾਸ਼ਾ ਹੋਈ ਹੈ।
delhi ਐਨਸੀਆਰ ਵਿੱਚ ਮੌਲੀਧਾਰ ਮੀਂਹ ਮਗਰੋਂ delhi ਵਿੱਚ ਕਈ ਥਾਵਾਂ ਉੱਤੇ ਪਾਣੀ ਭਰ ਜਾਣ ਕਾਰਨ ਲੋਕਾਂ ਨੂੰ ਵੱਡੀ ਪਰੇਸ਼ਾਨੀ ਖੜ੍ਹੀ ਹੋ ਗਈ ਹੈ। ਮੀਂਹ ਦੇ ਕਾਰਨ delhi ਦੇ ਵਿੱਚ ਲੰਮਾ ਜਾਮ ਲੱਗ ਗਿਆ ਹੈ। ਸੜਕਾਂ ਨਦੀਆਂ ਬਣ ਗਈਆਂ ਹਨ। ਸ਼ਹਿਰ ਦੇ ਕਈ ਹਿੱਸੇ ਪਾਣੀ ਦੇ ਨਾਲ ਭਰ ਗਏ। ਤਾਂ ਉੱਥੇ ਹੀ ਰਾਜਧਾਨੀ ਵਿੱਚ ਮੌਲੇਧਾਰ ਮੀਂਹ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹਰਸਿਮਰਤ ਕੌਰ ਬਾਦਲ ਨੇ ਇੱਕ delhi ਦੇ ਵਿੱਚ ਮੀਂਹ ਨੂੰ ਬੁਰਾ ਸੁਪਨਾ ਦੱਸਿਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਐਕਸ ਅਕਾਊਂਟ ਉੱਤੇ ਇੱਕ ਟ੍ਰੈਫਿਕ ਦਾ video ਸਾਂਝਾ ਕੀਤਾ ਹੈ। ਉਹਨਾਂ ਨੇ ਲਿਖਿਆ, delhi ਦੇ ਟ੍ਰੈਫਿਕ ਦੇ ਵਿੱਚ ਫਸੀ ਐਬੂਲੈਂਸ ਨੂੰ ਵੇਖ ਕੇ ਨਿਰਾਸ਼ਾ ਹੋਈ। ਐਬੂਲੈਂਸ ਵਿੱਚ ਹਰ ਸਕਿੰਟ ਮਾਇਨੇ ਰੱਖਦਾ ਹੈ। ਮੀਂਹ ਅਤੇ delhi ਇੱਕ ਡਰਾਉਣਾ ਸੁਪਨਾ। ਮੈਂ ਸੰਸਦ ਤੋਂ ਸ਼ਾਮ ਸਾਢੇ ਛੇ ਵਜੇ ਨਿਕਲੀ। ਛੇ ਘੰਟੇ ਬੀਤ ਗਏ ਅਤੇ ਮੈਂ ਸੜਕ ਉੱਤੇ ਫਸੀ ਰਹੀ। ਆਵਾਜਾਈ ਠੱਪ ਹੈ। ਲੋਕਾਂ ਦੀਆਂ ਕਾਰਾਂ ਦਾ ਈਂਧਨ ਖਤਮ ਹੋ ਗਿਆ ਅਤੇ ਛੋਟੇ ਬੱਚੇ ਕਾਰਾਂ ਦੇ ਵਿੱਚ ਫਸੇ ਰਹੇ। ਇਹ ਸੱਚਮੁੱਚ ਇੱਕ ਡਰਾਵਨਾ ਸੁਪਨਾ ਹੈ। ਮੀਂਹ ਮਗਰੋਂ ਰਾਸ਼ਟਰੀ ਰਾਜਧਾਨੀ ਦੇ ਕਈ ਹਿੱਸਿਆਂ ਦੇ ਵਿੱਚ ਪਾਣੀ ਭਰਿਆ ਵੇਖਿਆ ਗਿਆ। ਸ਼ਹਿਰ ਦੇ ਕਈ ਹਿੱਸੇ ਪਾਣੀ ਨਾਲ ਭਰ ਗਏ। ਤੇਜ਼ ਮੀਂਹ ਮਗਰੋਂ delhi ਦਰਿਆ ਦੇ ਵਿੱਚ ਤਬਦੀਲ ਹੋ ਗਈ। ਥਾਂ-ਥਾਂ ਉੱਤੇ ਪਾਣੀ ਭਰਨ ਕਾਰਨ ਟ੍ਰੈਫਿਕ ਜਾਮ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਦੀ ਆਗੂ ਹਰਸਿਮਰਤ ਕੌਰ ਬਾਦਲ ਨੇ delhi ਦੇ ਮੀਂਹ ਦੇ ਨੂੰ ਇੱਕ ਬੁਰਾ ਸੁਪਨਾ ਦੱਸਿਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਐਕਸ ਅਕਾਊਂਟ ਉੱਤੇ ਇੱਕ ਟ੍ਰੈਫਿਕ ਦਾ video ਸਾਂਝਾ ਕੀਤਾ। ਉਹਨਾਂ ਨੇ ਲਿਖਿਆ ਕਿ delhi ਦੇ ਟ੍ਰੈਫਿਕ ਦੇ ਵਿੱਚ ਫਸੀ ਐਬੂਲੈਂਸ ਨੂੰ ਵੇਖ ਕੇ ਨਿਰਾਸ਼ਾ ਹੋਈ ਹੈ।